ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਟੇਟ ਟਾਸਕ ਫੋਰਸ ਜਿਹੜਾ ਅਸੀਂ ਵੈਕਟਰ ਬੋਰਨ ਤੇ ਵਾਟਰ ਬੋਰਨ, ਜਿਹੜੀਆਂ ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਕਿਉਂਕਿ ਅੱਗੇ ਬਰਸਾਤ ਦਾ ਮੌਸਮ ਆ ਰਿਹਾ ਤੇ ਉਹਦੇ ਵਾਸਤੇ ਅਸੀਂ ਜਿਹੜੀ ਅਗਾਊਂ ਤਿਆਰੀ ਕਰਨ ਵਾਸਤੇ ਅੱਜ ਸਟੇਟ ਟਾਸਕ ਫੋਰਸ ਆ, ਜਿਹਦੇ ਵਿੱਚ ਸਿਹਤ ਮਹਿਕਮੇ ਦੀ ਲੀਡ ਹੈਗੀ ਆ ਔਰ ਸਾਡੇ ਸੈਕਟਰੀ ਘਨਸ਼ਿਆਮ ਜੀ ਔਰ ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ DRME। ਤੇ ਇਹ ਹੈਲਥ ਮਹਿਕਮੇ ਦਾ ਇਨੀਸ਼ੀਏਟਿਵ ਸੀਗਾ ਜੀ ਪਿਛਲੀ ਵਾਰੀ ਕਿ ਆਪਾਂ ਇੱਕ ਕੋਆਰਡੀਨੇਟਡ ਐਫਰਟ, ਜਿਵੇਂ ਸਾਡੇ ਕੋਲੇ ਅਰਬਨ ਲੋਕਲ ਬਾਡੀਜ਼ ਹੈ ਤੇ ਜਾਂ ਰੂਰਲ ਡਿਵੈਲਪਮੈਂਟ ਪੰਚਾਇਤ ਹੈ, ਪਾਣੀ ਦੇ ਸੈਂਪਲ ਇਹਨਾਂ ਨੇ ਟੈਸਟ ਕਰਨੇ ਆ ਔਰ ਜਿਹੜੀ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀ, ਫੌਗਿੰਗ ਇਹਨਾਂ ਨੇ ਕਰਨੀ ਹੈ। ਇਸੇ ਤਰ੍ਹਾਂ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹਦਾ ਬਹੁਤ ਵੱਡਾ ਰੋਲ ਹੈ ਕਿ ਉਹਨਾਂ ਨੇ ਜਿਹੜੀ ਜੋ ਵੀ ਅਸੀਂ ਇਨਫੋਰਮੇਸ਼ਨ ਦੇਣੀ ਆ, ਉਹ ਬੱਚਿਆਂ ਤੱਕ ਪਹੁੰਚੇ, ਪਿੰਡਾਂ ਤੱਕ, ਘਰਾਂ ਤੱਕ ਪਹੁੰਚੇ। ਵਾਟਰ ਸਪਲਾਈ ਸੈਨੀਟੇਸ਼ਨ, ਕਿਉਂਕਿ ਜਿਹੜੀ ਰੂਰਲ ਵਾਟਰ ਸਪਲਾਈ ਉਹਨਾਂ ਦੇ ਕੋਲ ਹੈ, ਟਰਾਂਸਪੋਰਟ ਡਿਪਾਰਟਮੈਂਟ, ਐਨੀਮਲ ਹਸਬੈਂਡਰੀ, ਸੋ ਸਾਰਿਆਂ ਦੇ ਨੋਡਲ ਅਫਸਰ ਦੇ ਨਾਲ ਮੈਂ ਅੱਜ ਮੀਟਿੰਗ ਕੀਤੀ ਹੈ ਜੀ, ਰਿਵਿਊ ਕੀਤਾ ਤਿਆਰੀਆਂ। ਇਹ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਾਈ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਉਹਦਾ ਰਿਜ਼ਲਟਸ ਬਹੁਤ ਅੱਛੇ ਰਹੇ ਸੀ ਕਿ ਸਾਡੇ ਡੇਂਗੂ ਦੇ ਕੇਸਸ ਜਿਹੜੇ ਸੀਗੇ, ਡੈਂਗੀ ਦੇ ਕੇਸਸ 50% ਘੱਟ ਹੋ ਗਏ ਜੀ। ਤੇ ਜਿਹੜੀ ਉਹਦੇ ਨਾਲ ਮੌਤਾਂ ਹੁੰਦੀਆਂ ਸੀਗੀਆਂ, ਉਹ 66%, ਮਤਲਬ ਸਿਰਫ 33% ਰਹਿ ਗਈਆਂ। ਮਤਲਬ ਜੇ ਪਿਛਲੀ ਵਾਰੀ 40 41 ਹੁੰਦੀਆਂ ਸੀ ਪਹਿਲੇ 2 ਸਾਲ, ਤੇ ਉਹ 13 ਕੁ ਰਹਿ ਗਈਆਂ ਉਹ। ਤੇ ਸਾਡਾ ਟਾਰਗੇਟ ਹੈ ਕਿ ਅਸੀਂ ਜਿਹੜਾ ਇਸ ਵਾਰੀ ਹੈ, ਇਹ ਡੈਂਗੀ ਦੇ ਕੇਸਸ 80% ਘੱਟ ਕਰੀਏ। ਤੇ ਉਹਦੇ ਵਾਸਤੇ ਸਾਰੇ ਮਹਿਕਮੇ ਨਾਲ ਮਿਲ ਕੇ ਅੱਜ ਸਟ੍ਰੈਟਜੀ ਵੀ ਬਣਾਈ ਹੈ ਔਰ ਅਸੀਂ ਕੁਝ ਨਵੀਆਂ ਜਿਹੜੀਆਂ ਜੋ ਅਸੀਂ ਫਸਟ ਟਾਈਮ ਅਪਰੋਚ ਇਹ ਕਰ ਰਹੇ ਹਾਂ ਕਿ ਸਾਡੇ ਕੋਲੇ 50,000 ਨਰਸਿੰਗ ਸਟੂਡੈਂਟਸ ਹੈ, 1 ਲੱਖ ਸਾਡੇ ਕੋਲੇ ਪੈਰਾਮੈਡਿਕਸ ਹੈਗੇ ਆ, ਜਿਹੜੇ ਬਾਕੀ ਕੋਈ ਲੈਬੋਰਟਰੀ ਵਾਲੇ, ਫਿਜ਼ੀਓਥੈਰੇਪੀ ਵਾਲੇ ਜਾਂ ਫਾਰਮੇਸੀ ਵਾਲੇ। ਉਹਨਾਂ ਸਾਰਿਆਂ ਨੂੰ ਅਸੀਂ ਡੇਂਗੂ ਦਾ ਲਾਰਵਾ ਕਿੱਦਾਂ ਹੁੰਦਾ ਸੀ, ਪਹਿਲਾਂ ਸਾਡੇ ਬਰੀਡਿੰਗ ਚੈੱਕਰ ਹੁੰਦੇ ਸੀ, ਉਹ ਸਾਰੇ 1200 ਹੁੰਦੇ ਸੀ, ਤੇ ਹੁਣ ਅਸੀਂ 50,000 ਨਰਸਿੰਗ ਨੂੰ ਤੇ 50,000 ਦੂਜੇ ਪੈਰਾਮੈਡਿਕਸ ਨੂੰ ਟ੍ਰੇਨਿੰਗ ਦੇ ਚੁੱਕੇ ਹਾਂ ਆਲਰੇਡੀ, ਵੀ ਜਿਹੜਾ ਉਹ ਲਾਰਵਾ ਚੈੱਕਰ ਬਣਾਤਾ ਉਹਨਾਂ ਨੂੰ ਵੀ। ਹੁਣ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਸਕੂਲ ਟੀਚਰਸ ਦੀ। ਪੰਚਾਇਤ ਡਿਪਾਰਟਮੈਂਟ ਹੈ ਜਿਹੜੇ ਇਹਨਾਂ ਦੇ, ਚਾਹੇ ਪੰਚਾਇਤ ਸੈਕਟਰੀ ਤੋਂ ਲੈ ਕੇ, BDPO ਤੋਂ ਲੈ ਕੇ ਪੰਚਾਇਤ ਸੈਕਟਰੀ, ਜਿਹੜੇ ਇਹਨਾਂ ਦੇ ਗ੍ਰਾਮ ਸਹਾਇਕ ਹੈ ਜਾਂ ਰੋਜ਼ਗਾਰ ਸਹਾਇਕ ਹੈ, ਇਸੇ ਤਰ੍ਹਾਂ ਜਿਹੜੇ ਅਰਬਨ ਲੋਕਲ ਬਾਡੀਜ਼ ਦੇ ਆ, ਚਾਹੇ ਉਹ ਸੈਨੀਟਰੀ ਇੰਸਪੈਕਟਰ ਹੈ, ਦਰੋਗੇ ਤੱਕ ਸਾਰੇ ਜਿੰਨੇ ਵੀ ਇਹਨਾਂ ਦੇ ਫੀਲਡ ਵਰਕਰ ਹੈ, ਇਸੇ ਤਰ੍ਹਾਂ ਵਾਟਰ ਸਪਲਾਈ ਸੈਨੀਟੇਸ਼ਨ ਵਾਲਿਆਂ ਦੇ, ਐਜੂਕੇਸ਼ਨ ਵਾਲਿਆਂ ਦੇ ਜਿੰਨੇ ਫੀਲਡ ਵਰਕਰ ਹੈ, ਸਾਰਿਆਂ ਨੂੰ ਅਸੀਂ ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। ਉਹਦੇ ਨਾਲ ਜਿਹੜੀ ਪ੍ਰੀਵੈਂਸ਼ਨ ਹੈ ਬਹੁਤ ਸਸਤੀ ਹੈ, ਇਹਦੇ ਤੇ ਲੱਗਦਾ ਕੁਛ ਨਹੀਂ ਹੈ। ਜੇ ਡੈਂਗੀ ਚਿਕਨਗੁਨੀਆ ਹੋ ਜਾਏ ਤਾਂ ਬੰਦੇ, ਚੰਗੇ ਭਲੇ ਬੰਦੇ ਕਰਜ਼ਾਈ ਹੋ ਜਾਂਦੇ ਆ, ਕਿਸੇ ਪ੍ਰਾਈਵੇਟ ਹਸਪਤਾਲ 'ਚ ਐਡਮਿਟ ਹੋਣਾ ਪੈ ਜੇ ਔਰ ਕਈ ਵਾਰੀ ਸੀਕੁਅਲ ਹੀ ਬੜੀ ਹੁੰਦੀ ਹੈ ਕਿ ਬੰਦੇ ਦੀ ਡੈਥ ਹੋ ਗਈ ਤੇ ਜਾਂ ਬੰਦਾ ਕ੍ਰਿਪਲ ਹੋ ਗਿਆ ਜੇ ਹੈਮੋਰੇਜਿਕ ਡੈਂਗੀ ਹੋ ਜਾਏ। ਤੇ ਇਹਨੂੰ ਦੇਖਦੇ ਹੋਏ ਸਾਰਾ ਜਿਹੜਾ ਸਾਡਾ ਇਹ ਕੋਆਰਡੀਨੇਟਡ ਐਫਰਟ ਆ, ਜਿਹੜਾ ਕਿ ਸਾਰੇ ਡਿਪਾਰਟਮੈਂਟਸ ਨੇ ਇਕੱਠੇ ਹੋ ਕੇ ਜਿੰਨੀਆਂ ਵੀ ਸਾਡੀਆਂ ਡਿਜ਼ੀਜ਼ਸ ਹੈਗੀਆਂ, ਉਹਦੇ ਬਾਰੇ ਇਕੱਠੇ ਹੋ ਕੇ ਆਪਾਂ ਹੰਭਲਾ ਮਾਰਨਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰੀ ਜਿਹੜਾ ਅਸੀਂ ਹੈਗਾ ਉਹ ਜਿਹੜੀ ਹਰ 1 ਮਈ ਤੋਂ ਸ਼ੁਰੂ ਫਿਰ ਦੁਬਾਰਾ ਕਰ ਰਹੇ ਹਾਂ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਜਿਹਦੇ ਚੋਂ ਅਸੀਂ ਸਵੇਰੇ 9 ਤੋਂ 10 ਵਜੇ 1 ਘੰਟਾ ਜਿੰਨੇ ਸਾਡੇ ਸਾਰੇ ਡਿਪਾਰਟਮੈਂਟ ਆ, ਉਹ ਘਰ ਘਰ ਜਾ ਕੇ ਉਹਨਾਂ ਦੇ ਫਰਿੱਜ ਦੇ ਨੀਚੇ ਦੀ ਟਰੇ, ਜਿਹੜਾ ਡੈਜ਼ਰਟ ਕੂਲਰ ਆ, ਠੰਡੀ ਹਵਾ ਵਾਲਾ, ਉਹਦੇ ਵਿੱਚ ਚੈੱਕ ਕਰਨਾ, ਪੰਛੀਆਂ ਦੇ ਕਟੋਰੇ ਆ, ਜਾਂ ਕਿਸੇ ਨੇ ਪਾਣੀ ਸਟੋਰ ਕਰਦੇ ਆ ਜਿੱਥੇ ਪਾਣੀ ਦੀ ਸ਼ਾਰਟੇਜ ਆ, ਲੋਕਾਂ ਨੇ ਡਰੰਮ ਰੱਖੇ ਹੋਏ ਆ ਉਹਨਾਂ ਦੇ ਵਿੱਚ, ਓਵਰਹੈਡ ਟੈਂਕਸ ਦੇ ਵਿੱਚ, ਜਾਂ ਕਿਸੇ ਨੇ ਟਾਇਰ ਸੁੱਟੇ ਹੋਏ ਆ। ਜਿਵੇਂ ਟਰਾਂਸਪੋਰਟ ਡਿਪਾਰਟਮੈਂਟ ਦੱਸ ਰਿਹਾ ਸੀਗਾ ਵੀ ਜਦੋਂ ਦੀ ਇਹ ਕੈਂਪੇਨ ਚਲਾਈ ਆ, ਸਾਨੂੰ ਡੇਂਗੂ ਹੁੰਦਾ ਸੀ, ਸਾਨੂੰ ਪਤਾ ਨਹੀਂ ਲੱਗਦਾ ਸੀ ਵੀ ਟਾਇਰਾਂ ਦੇ ਵਿੱਚ ਪਾਣੀ ਖੜ੍ਹ ਜਾਂਦਾ ਹੈ। ਟਾਇਰਸ ਹੁੰਦੇ ਸੀ, ਉਹਨਾਂ ਨੇ ਟਾਇਰਾਂ ਤੋਂ ਮਤਲਬ ਉਹਨਾਂ ਦੀ ਆਕਸ਼ਨ ਕਰਤੀ, ਉਹਨਾਂ ਨੂੰ ਡਿਸਪੋਜ਼ ਆਫ ਕਰਤਾ, ਤੇ ਜਾਂ ਹੁਣ ਅਵੇਅਰ ਹੋ ਗਿਆ, ਹੁਣ ਇਹ ਪਾਣੀ ਖੜ੍ਹਨ ਨਹੀਂ ਦਿੰਦੇ ਉੱਥੇ। ਸੋ ਇਹ ਜਿਹੜੀ ਸਾਡੀ ਇੱਕ ਐਫਰਟ ਹੈਗਾ, ਇਹਦੇ ਨਾਲ ਆਮ ਸ਼ੋਰ ਕਿ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਔਰ ਇਹਦੇ ਨਾਲ ਨਾਲ ਅਸੀਂ ਪਹਿਲੀ ਵਾਰੀ ਸਾਡੇ ਜਿੰਨੇ 881 ਆਮ ਆਦਮੀ ਕਲੀਨਿਕ ਹੈ, ਉਹਨਾਂ ਸਾਰਿਆਂ ਦੇ ਵਿੱਚ ਡੈਂਗੀ ਦਾ ਟੈਸਟ ਕਰਨਾ ਸ਼ੁਰੂ ਕਰਤਾ ਜੀ। ਸੋ ਟੈਸਟਿੰਗ ਫੈਸਿਲਿਟੀ ਜਿਹੜੀ ਹੈਗੀ ਆ, ਉਹਨੂੰ ਬਿਲਕੁਲ ਡੀਸੈਂਟਰਲਾਈਜ਼ ਕਰਕੇ ਉਹਨੂੰ ਵੀ ਵਧਾ ਰਹੇ ਹਾਂ, ਤਾਂ ਕਿ ਜਿਹੜਾ ਅਸੀਂ ਉਹਦੀ ਪ੍ਰੀਵੈਂਸ਼ਨ ਵੀ ਕਰੀਏ ਤੇ ਉਹਨੂੰ ਜੇ ਹੋ ਜਾਏ ਤਾਂ ਉਹਦਾ ਜਿਹੜਾ ਹੈਗਾ ਅਰਲੀ ਡਾਇਗਨੋਜ਼ ਹੋ ਜਾਏ ਤੇ ਉਹਦਾ ਟਰੀਟਮੈਂਟ ਹੋ ਜਾਏ। ਸੋ ਇਹ ਸਾਡਾ ਜਿਹੜੀ ਹੈਗੀ ਆ ਕੋਸ਼ਿਸ਼, ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਜਿਹੜਾ ਇਹ ਸਾਡਾ ਸੁਨੇਹਾ ਹੈਗਾ, ਇਹ ਲੋਕਾਂ ਤੱਕ ਪਹੁੰਚਾਓਗੇ। ਜੇ ਲੋਕਾਂ ਨੂੰ, ਆਮ ਬੰਦੇ ਨੂੰ ਪਤਾ ਹੋਏਗਾ ਤਾਂ ਉਹ ਵੀ ਇੰਪਾਵਰਡ ਫੀਲ ਕਰੇਗਾ ਕਿ ਸਾਡੀ ਸਰਕਾਰ ਸਾਡੇ ਵਾਸਤੇ ਕੀ ਕੁਛ ਕਰ ਰਹੀ ਆ। ਤੇ ਇਹ ਕੋਈ ਬੰਦਾ ਵੀ ਆਪਣੇ ਫਰਿੱਜ ਦੇ ਵਿੱਚ ਦੀ ਟਰੇ ਦੇ ਵਿੱਚ ਜਾਂ ਆਪਣੇ ਕੂਲਰ ਦੇ ਵਿੱਚ ਜਾਂ ਜਿਹੜਾ ਬਾਹਰ ਪਾਣੀ ਖੜ੍ਹਾ, ਕੋਈ ਸਟੈਗਨੈਂਟ ਵਾਟਰ ਹੈ, ਉਹਨਾਂ ਨੇ ਸਿਹਤ ਮਹਿਕਮੇ ਨੂੰ ਜਾਂ ਹੁਣ ਕਿਸੇ ਮਹਿਕਮੇ ਨੂੰ ਵੀ ਦੱਸਣਗੇ। ਜਿੱਥੇ ਕਿਤੇ ਪਾਣੀ ਖੜ੍ਹਾ ਹੋਏਗਾ, ਸਾਡਾ ਸਟਾਫ ਜਾਏਗਾ ਉੱਥੇ, ਉਹਨੂੰ ਡਰੇਨ ਕਰੇਗਾ। ਜੇ ਡਰੇਨ ਨਹੀਂ ਕਰ ਸਕਦਾ ਤਾਂ ਸਾਡੇ ਕੋਲ ਲਾਰਵੀਸਾਈਡ ਸਪਰੇਅ ਹੈ ਜਾਂ ਬਰਨਟ ਵੈਜੀਟੇਬਲ ਆਇਲ ਪਾਏਗਾ। ਜੇ ਕੋਈ ਵੱਡਾ ਛੱਪੜ ਹੋਏਗਾ ਤਾਂ ਸਾਡੇ ਕੋਲ ਖਾਸ ਕਿਸਮ ਦੀ ਇੱਕ ਮੱਛੀ ਹੁੰਦੀ ਹੈ, ਜਿਹਨੂੰ ਅਸੀਂ ਗੰਬੂਸੀਆ ਮੱਛੀ ਕਹਿੰਦੇ ਹਾਂ, ਉਹ ਅਸੀਂ ਪਾ ਦਿੰਦੇ ਹਾਂ, ਉਹਦੇ ਲਾਰਵੇ ਨੂੰ ਖਾ ਜਾਂਦੀ ਆ ਉਹ। ਤੇ ਇਹ ਬਹੁਤ ਸਾਰੀਆਂ ਮੈਜ਼ਰ ਸਾਡੀਆਂ ਹੈਗੀਆਂ, ਤੇ ਸਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਅਸੀਂ ਜਿਹੜਾ ਡੈਂਗੀ ਤੇ ਜਿਹੜਾ ਚਿਕਨਗੁਨੀਆ ਹੈਗਾ, ਇਹਨੂੰ ਇਫੈਕਟਿਵਲੀ ਕੰਟਰੋਲ ਕਰਾਂਗੇ। ਔਰ ਸਾਡੇ ਆਲਰੇਡੀ 6 ਜ਼ਿਲ੍ਹੇ ਜਿਹੜੇ ਹੈਗੇ ਆ, ਉਹਨਾਂ 'ਚ ਪਿਛਲੇ ਸਾਲ ਇੰਡੀਜੀਨਸ ਕੋਈ, ਮਤਲਬ ਇੰਡੀਜੀਨਸ ਦਾ ਮਤਲਬ ਹੁੰਦਾ ਕਿ ਉਹਨਾਂ ਦੇ ਆਪਣੇ ਕਿਸੇ ਬੰਦੇ ਨੂੰ ਨਹੀਂ ਹੋਇਆ, ਸਾਡੇ ਕੋਲੇ ਮਾਈਗ੍ਰੇਟਰੀ ਲੇਬਰ ਆਉਂਦੀ ਆ, ਉਹ ਬਾਹਰੋਂ ਆ ਜਾਂਦੇ, ਉਹਨਾਂ ਦੇ ਵਿੱਚ ਸੀਗਾ, ਤੇ ਉਹਨਾਂ ਦੀ ਵੀ ਅਸੀਂ ਟੈਸਟਿੰਗ ਵਧਾ ਰਹੇ ਹਾਂ। ਉਹਨਾਂ ਦਾ ਵੀ ਇਲਾਜ ਜਿਹੜਾ ਸਾਰਾ ਫ੍ਰੀ ਕਰਦੇ ਵੀ ਜਦੋਂ ਆਉਣ, ਤੇ ਜੇ ਕਿਸੇ ਨੂੰ ਇਹ ਬਿਮਾਰੀ ਹੋਵੇ, ਉਹਦਾ ਦੇਖ ਕੇ, ਤਾਂ ਕਿ ਉੱਥੇ ਸਟੈਗਨੈਂਟ ਵਾਟਰ ਨਾ ਹੋਵੇ, ਕਿਉਂਕਿ ਉਸ ਤੋਂ ਹੀ ਮੱਛਰ ਨੇ ਲੈ ਕੇ ਫਿਰ ਅੱਗੇ ਸਪਰੈਡ ਕਰਨਾ। ਸੋ ਇਹ ਜਿਹੜੀ ਸਾਰੀ ਸਾਡੀ ਕੋਸ਼ਿਸ਼ ਹੈ, ਤੇ ਮੈਂ ਉਮੀਦ ਕਰਦਾ ਕਿ ਮੀਡੀਆ ਨੂੰ ਘਰ ਘਰ ਤੱਕ ਪਹੁੰਚਾਏਗਾ, ਪਿੰਡ ਪਿੰਡ ਤੱਕ ਪਹੁੰਚਾਏਗਾ, ਤੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਹੈਗਾ ਬਹੁਤ ਵੱਡੀ ਰਾਹਤ। ਨਹੀਂ ਤਾਂ ਜਦੋਂ ਡੈਂਗੀ ਦਾ ਸੀਜ਼ਨ ਆਉਂਦਾ ਸੀ, ਹਾਹਾਕਾਰ ਮਚਿਆ ਹੁੰਦਾ ਸੀ, ਹਸਪਤਾਲ ਭਰੇ ਹੁੰਦੇ ਸੀ। ਪਿਛਲੀ ਵਾਰੀ ਬਹੁਤ ਘੱਟ ਹੈ। ਇਸ ਵਾਰੀ ਮੈਂ ਮੈਡੀਕਲ ਕਾਲਜਸ ਨਾਲ ਵੀ ਇਨ ਟੱਚ ਹੈ, ਮੈਂ ਸਾਰਿਆਂ ਤੋਂ ਲਗਾਤਾਰ ਰਿਪੋਰਟ ਲੈ ਰਿਹਾ, ਕਹਿੰਦੇ ਇਸ ਵਾਰੀ ਕੇਸਸ ਨਹੀਂ ਆਉਂਦੇ ਸੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਮੰਤਰੀ ਜੀ, ਤੁਸੀਂ ਐਤਕੀ ਸਕੂਲ ਦੇ ਬੱਚਿਆਂ ਨੂੰ ਵੀ ਸ਼ਾਮਲ ਕੀਤਾ ਇਹਦੇ ਵਿੱਚ।
ਜੀ।
ਤਾਂ ਇਹਦੇ ਤੁਸੀਂ ਉਹ ਲਾਰਵੇ ਚੈੱਕ ਕਰਨ ਦੇ, ਤਾਂ ਕੀ ਗਰੰਟੀ ਹੈ ਕਿ ਲਾਰਵੇ ਨਾਲ ਉਹਨਾਂ ਨੂੰ ਕੋਈ ਖਤਰਾ ਨਹੀਂ ਹੋਊਗਾ? ਤੁਸੀਂ ਵੀ ਦੱਸ ਰਹੇ ਹੋ ਕਿ ਬੱਚਿਆਂ ਨੂੰ ਆਪਾਂ ਖਤਰੇ ਕੋਲ ਭੇਜ ਰਹੇ ਹਾਂ।
ਚਲੋ, ਇਹ ਤੁਹਾਡਾ ਜਿਹੜਾ ਕੁਐਸਚਨ ਹੈ ਜੀ, ਇਹ ਨੌਲੇਜ ਵਾਲਾ ਜ਼ਰੂਰ ਹੋਣਾ ਚਾਹੀਦਾ। ਇਹ ਜਿਹੜਾ ਲਾਰਵਾ ਹੁੰਦਾ ਨਾ ਜੀ, ਉਹ ਪਾਣੀ ਦੇ ਵਿੱਚ ਹੈ। ਉਹ ਲਾਰਵਾ ਕਿਸੇ ਨੂੰ ਕੁਛ ਨਹੀਂ ਕਹਿੰਦਾ। ਉਹ ਤਾਂ ਜਦੋਂ ਮੱਛਰ ਬਣੇਗਾ, ਫਿਰ ਉਹ ਮੱਛਰ ਕਿਸੇ ਨੂੰ, ਡੇਂਗੂ ਵਾਲੇ ਪੇਸ਼ੈਂਟ ਨੂੰ ਕੱਟੇਗਾ, ਉਹਦੇ ਵਿੱਚ ਵਾਇਰਸ ਜਾਏਗੀ, ਉਹ ਫਿਰ ਉਹ ਕੈਰੀਅਰ ਹੁੰਦਾ, ਜਿਹੜਾ ਮੱਛਰ ਹੁੰਦਾ ਕੈਰੀਅਰ ਆ ਉਹ। ਫਿਰ ਉਹ ਕਿਸੇ ਨੂੰ ਕੱਟੇਗਾ। ਇਟਸ ਬੜਾ ਲੰਬਾ ਸਾਈਕਲ ਹੈ ਜੀ। ਜਦੋਂ ਬੱਚਾ ਟੈਸਟ ਕਰੇਗਾ, ਲਾਰਵੇ ਨੇ ਤਾਂ ਕੁਛ ਨਹੀਂ ਕਹਿਣਾ। ਲਾਰਵਾ ਤਾਂ ਲਾਰਵਾ, I hope ਕਿ ਤੁਸੀਂ ਦੇਖਿਆ ਹੋਵੇ, ਮੀਡੀਆ ਨੂੰ ਵੀ ਦਿਖਾਵਾਂਗੇ। ਇਹਨਾਂ ਦੀ ਵੀ ਟ੍ਰੇਨਿੰਗ ਕਰੋ ਜੀ, ਇਹਨਾਂ ਦੀ ਵੀ ਟ੍ਰੇਨਿੰਗ ਕਰੋਗੇ, ਫਿਰ ਇਹ ਕੁਐਸਚਨ ਜਿਹੜਾ
ਲਾਰਵੇ ਕੋਲ ਮੱਛਰ ਹੋਊਗਾ ਨਹੀਂ ਇਸ ਲਈ?
ਨਹੀਂ, ਮੱਛਰ ਦੇਖੋ, ਉਹਦੇ ਵਿੱਚ ਕੀ ਹੈ, ਉਹ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਨਹੀਂ, ਬੱਚਿਆਂ ਨੂੰ ਅਸੀਂ ਜਿਹੜਾ ਉਹਨਾਂ ਨੇ ਕਿੱਥੇ ਭੇਜ ਰਹੇ ਉਹਨਾਂ ਨੂੰ?
ਭੇਜ ਰਹੇ ਹੋ?
ਆਪਣੇ ਘਰ ਦਾ ਕੂਲਰ ਦੇਖਣਾ ਜਿੱਥੇ ਉਹ ਸੌਂਦੇ ਆ। ਮੱਛਰ ਤਾਂ ਉਹਦੇ ਘਰ 'ਚ ਹੈਗਾ ਨਾ ਜੀ। ਜੇ ਹੈਗਾ ਮੱਛਰ ਤਾਂ ਉਹਨਾਂ ਨੇ ਰਿਪੋਰਟ ਕਰਨਾ। ਉਹਨਾਂ ਦੇ ਆਪਣੇ ਹੀ ਉਹਨਾਂ ਦਾ ਜਿਹੜਾ ਫਰਿੱਜ ਆ, ਉਹਦੀ ਟਰੇ ਦੇਖਣੀ ਆ। ਉਹਨਾਂ ਨੇ ਆਪਣੇ ਘਰ ਨੂੰ ਚੈੱਕ ਕਰਨਾ, ਹੋਰ ਕਿਤੇ ਨਹੀਂ ਭੇਜ ਰਹੇ ਅਸੀਂ ਉਹਨਾਂ ਨੂੰ।
ਨਹੀਂ, ਪਰ ਜਿਹੜਾ ਲੈਟਰ ਜਾਰੀ ਹੋਇਆ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ, ਉਹਨਾਂ ਵੱਲੋਂ ਹੋਇਆ ਕਿ ਸਕੂਲਾਂ 'ਚ ਆਲੇ ਦੁਆਲੇ ਪਿੰਡਾਂ ਦੇ ਵਿੱਚ ਚੈੱਕ ਕਰਨਾ ਬੱਚਿਆਂ ਨੇ ਜੀ।
ਨਹੀਂ, ਬੱਚਿਆਂ ਨੇ ਉਹ ਨਹੀਂ ਕਰਨਾ। ਤੁਹਾਨੂੰ ਕਿਤੇ ਕੋਈ ਮਿਸਕਮਿਊਨੀਕੇਸ਼ਨ ਹੈ, ਉਹਦੀ ਸਾਨੂੰ ਲੋੜ ਨਹੀਂ ਹੈ। We have professional ਜਿਹੜੇ ਸਾਡੇ ਕੋਲੇ ਹੈਗੇ ਆ, ਜਿੰਨੇ ਪ੍ਰੋਫੈਸ਼ਨਲ ਬਰੀਡਿੰਗ ਚੈੱਕਰ ਹੈਗੇ ਉਹਦੇ ਵਾਸਤੇ ਜਿਵੇਂ ਸਾਡੇ ਨਰਸਿੰਗ ਸਟੂਡੈਂਟਸ ਆ, ਉਹ ਟ੍ਰੇਨਿੰਗ ਵਾਸਤੇ ਜਾਣਗੇ। ਜਿਹੜੇ ਸਾਡੇ ਪ੍ਰੋਫੈਸ਼ਨਲ ਆ, ਉਹ ਪ੍ਰੋਫੈਸ਼ਨਲ ਦਾ ਕੰਮ ਹੈ। ਬੱਚੇ ਨੇ ਸਿਰਫ ਆਪਣੇ ਘਰ 'ਚ ਕਰਨਾ ਜਾਂ ਆਪਣੇ ਗੁਆਂਢੀਆਂ ਦੇ ਤਾਏ ਚਾਚੇ ਦੇ ਘਰ ਕਰ ਸਕਦਾ, ਨਥਿੰਗ ਮੋਰ ਦੈਨ that. ਉਹ there seems to be some miscommunication.
Doctor ਸਾਹਿਬ, ਪਿਛਲੇ ਵਾਰੀ ਵੀ ਵੇਖਿਆ ਗਿਆ ਸੀ, ਜਦੋਂ ਇੱਕ ਪਾਸੇ ਤਾਂ ਹਰ ਸ਼ੁੱਕਰਵਾਰ ਜਿਹੜਾ ਡੇਂਗੂ ਦੇ ਵਾਰ ਚੱਲਦਾ ਪਿਆ ਸੀ, ਉੱਥੇ ਦੂਜੇ ਪਾਸੇ ਮੋਹਾਲੀ ਦਾ ਇੱਕ ਪੂਰਾ ਦਾ ਪੂਰਾ ਪਿੰਡ ਜਿਹੜਾ ਹੈ, ਉਸ ਨੂੰ ਸੀਲ ਕਰਨਾ ਪਿਆ ਸੀਗਾ ਕਿ ਉਸ ਦੇ ਵਿੱਚ ਡੇਂਗੂ ਦੇ ਮਰੀਜ਼ ਬਹੁਤ ਜ਼ਿਆਦਾ ਆ ਗਏ ਸੀਗੇ। ਔਰ ਸਭ ਤੋਂ ਵੱਡਾ ਕਾਰਨ ਸੀਗਾ ਜਿਹੜੇ ਪੀਜੀਆਂ 'ਚ ਰਹਿੰਦੇ ਪ੍ਰਵਾਸੀ ਨੇ, ਕਿਉਂਕਿ ਇੱਥੇ ਖਾਸ ਕਰਕੇ ਮੈਂ ਮੋਹਾਲੀ ਜ਼ੋਨ ਦੀ ਗੱਲ ਕਰਾਂ, ਇੱਥੇ ਬਹੁਤ ਸਾਰੇ ਪੀਜੀਜ਼ ਇਦਾਂ ਦੇ ਹੈਗੇ ਨੇ ਜਿਹੜੇ ਇੱਕ ਦੇ ਉੱਤੇ ਇੱਕ ਤਾਂ ਬਣੇ ਹੋਏ ਨੇ, ਪਰ ਉੱਥੇ ਇਸ ਚੀਜ਼ ਦਾ ਕੋਈ ਪ੍ਰੀਕਾਸ਼ਨਸ ਨਹੀਂ ਲਿੱਤੀਆਂ ਜਾਂਦੀਆਂ। ਟੀਮਾਂ ਜਾਂਦੀਆਂ ਨੇ, ਜਿੱਦਾਂ ਹੀ ਟੀਮਾਂ ਪਿੱਠ ਘੁਮਾਉਂਦੀਆਂ ਨੇ, ਉੱਥੇ ਫਿਰ ਉਹੀ ਚੀਜ਼ਾਂ ਦੁਬਾਰਾ ਤੋਂ ਸ਼ੁਰੂ ਹੋ ਜਾਂਦੀਆਂ।
ਦੇਖੋ, ਇਹਦੇ ਵਾਸਤੇ ਅਸੀਂ ਨਾ ਇੱਕ ਨਵਾਂ ਸ਼ੁਰੂ ਕੀਤਾ ਸੀਗਾ ਕਿ ਇੱਕ ਤਾਂ ਹੋ ਗਿਆ ਜਿੱਥੋਂ ਫੀਵਰ ਦੇ ਕੇਸਸ ਰਿਪੋਰਟ ਹੋਏ, ਫਿਰ ਅਸੀਂ ਟੈਸਟ ਕੀਤਾ, ਫਿਰ ਪਤਾ ਲੱਗਿਆ। ਤੇ ਅਸੀਂ ਇਹਦੇ ਵਾਸਤੇ ਹੌਟ ਸਪੌਟ ਹੈ ਵੀ ਜਿੱਥੇ ਲਾਰਵਾ ਮਿਲ ਗਿਆ ਉਹਦਾ। ਤੇ ਇਹ ਜਿਹੜਾ ਤੁਸੀਂ ਕਹਿ ਰਹੇ ਹੋ, ਬਿਲਕੁਲ ਤੁਹਾਡਾ ਪੁਆਇੰਟ ਵੈਲਿਡ ਆ। ਜਦੋਂ ਬੰਦਾ ਇੱਕ ਟੈਂਪਰੇਰੀ ਹੁੰਦਾ ਨਾ ਵੀ ਪੀਜੀ 'ਚ ਰਹਿੰਦੇ ਆ, ਗਏ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਆਮ ਸ਼ੋਰ ਕਿ ਹਰ ਇੱਕ ਬੰਦਾ ਜਿਹੜੇ ਕਿਸੇ ਬੰਦੇ ਵਾਸਤੇ ਵੀ ਉਹਦੀ ਸਿਹਤ ਤੋਂ ਇੰਪੋਰਟੈਂਟ ਕੋਈ ਗੱਲ ਨਹੀਂ ਹੈ। ਸਾਡੀ ਕੋਸ਼ਿਸ਼ ਇਹ ਹੈ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਕੋਲੇ 1 ਲੱਖ ਜਿਹੜੇ ਹੈਗੇ ਆ, ਉਹ ਜਿਹੜੇ ਬੱਚੇ ਆ ਸਾਡੇ ਕੋਲ ਜਿਹੜੇ ਟ੍ਰੇਨਿੰਗ ਕਰਦੇ ਆ, ਜਿਨ੍ਹਾਂ ਨੇ ਅੱਗੇ ਜਾ ਕੇ ਨਰਸਸ ਬਣਨਾ ਜਾਂ ਫਾਰਮਾਸਿਸਟ ਬਣਨਾ, 1 ਲੱਖ ਅਸੀਂ ਉਹਦੀ ਟ੍ਰੇਨਿੰਗ ਕਰ ਰਹੇ ਹਾਂ। ਤੁਸੀਂ ਇਮੇਜਿਨ ਕਰੋ, ਸਾਡੇ ਕੋਲੇ 28 ਲੱਖ ਬੱਚੇ ਆ, ਉਹਦੇ ਚੋਂ ਜਿਹੜੇ ਪ੍ਰਾਇਮਰੀ ਤੋਂ ਉੱਪਰ ਵਾਲੇ ਆ, ਅਸੀਂ ਉਹਨਾਂ ਨੂੰ ਆਪਣੇ ਆਪਣੇ ਘਰਾਂ, ਅਸੀਂ 20 ਲੱਖ ਬੱਚੇ ਟ੍ਰੇਨ ਕਰਨੇ ਆ ਜੀ, ਤਾਂ ਕਿ ਜਿਹੜਾ ਬੱਚਾ ਹੈਗਾ ਨਾ ਜੀ, ਉਹਨੂੰ ਹਰ ਇੱਕ ਬੱਚੇ ਦੇ ਵਿੱਚ ਜਦੋਂ ਚੇਤਨਾ ਆਏਗੀ, ਉਹਨੂੰ ਇੱਕ ਵਾਰੀ ਆਪਾਂ ਟ੍ਰੇਨ ਕਰਤਾ, ਸਾਰੀ ਉਮਰ ਯਾਦ ਰੱਖੇਗਾ ਉਹ। ਉਹ ਜਾ ਕੇ 10 ਬੱਚਿਆਂ ਨੂੰ ਹੋਰ ਦੱਸੇਗਾ ਜਾ ਕੇ ਆਪਣੇ ਪਿੰਡ ਦੇ ਬੰਦਿਆਂ ਨੂੰ। ਸਾਡੀਆਂ ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ, ਸਿਹਤ ਕਮੇਟੀ, ਜਿਹਨੂੰ Village Health Nutrition Sanitation Committee ਕਹਿੰਦੇ ਆ। ਉਹਦੇ 15 ਮੈਂਬਰ ਆ, ਉਹਦੇ 'ਚ ਆਸ਼ਾ ਵਰਕਰ ਆ। ਆਸ਼ਾ ਵਰਕਰ ਨੂੰ ਟ੍ਰੇਨਿੰਗ ਦੇ ਦਿੱਤੀ ਅਸੀਂ, ਆਸ਼ਾ ਵਰਕਰ ਬਾਕੀਆਂ ਨੂੰ ਜਾ ਕੇ ਦੱਸੇਗੀ। ਜਿਹੜੀ ਇੱਕ ਨੌਲੇਜ ਹੈ ਨਾ, ਜਿਹੜੀ ਇਨਫੋਰਮੇਸ਼ਨ ਹੈ, ਜੇ ਲੋਕਾਂ ਨੂੰ ਪਤਾ ਹੋਵੇ, ਬਹੁਤ ਬੰਦੇ ਨੂੰ ਪਤਾ ਨਹੀਂ ਹੁੰਦਾ। ਜਿਵੇਂ ਅਸੀਂ ਐਨਰਜੀ ਡਰਿੰਕਸ ਬੈਨ ਕੀਤੀਆਂ, ਪੇਰੈਂਟਸ ਨੂੰ ਨਹੀਂ ਪਤਾ ਸੀ, ਪੜ੍ਹੇ ਲਿਖੇ ਬੰਦਿਆਂ ਨੂੰ ਨਹੀਂ ਪਤਾ ਸੀਗਾ ਵੀ ਹਾਰਮਫੁਲ ਹੈਗੀ ਆ ਇਹ। ਜਦੋਂ ਅਸੀਂ ਹੁਣ ਉਹਦੇ ਬਾਰੇ ਕੀਤਾ, ਮੀਡੀਆ ਨੇ ਉਹਨੂੰ ਕਵਰ ਕੀਤਾ, ਸੋ ਲੋਕਾਂ ਨੂੰ ਪਤਾ ਲੱਗ ਗਿਆ। ਜਿਹੜੀ ਨੌਲੇਜ ਹੈ ਨਾ ਜੀ, ਜਿਹੜੀ ਇਨਫੋਰਮੇਸ਼ਨ ਹੈ, ਨੌਲੇਜ ਹੈ, ਉਸ ਤੋਂ ਬਾਅਦ ਫਿਰ ਜਿਹੜੀ ਲੋਕਾਂ ਦੇ ਵਿੱਚ ਵਿਜ਼ਡਮ ਆਉਂਦੀ ਹੈ ਵੀ ਯਾਰ, ਆਹ ਤਾਂ ਸੌਖਾ ਕੰਮ ਹੈ, ਤੁਹਾਨੂੰ ਪਤਾ ਹੀ ਨਹੀਂ ਸੀਗਾ ਸਾਨੂੰ।
ਐਨੀ ਪਲਾਨਸ, ਕੋਈ ਇਦਾਂ ਦੇ ਪਲਾਨਸ ਹੋਣ ਜਿਹਦੇ ਵਿੱਚ ਜਿੱਦਾਂ ਤੁਸੀਂ ਨੌਲੇਜ ਦਾ ਜ਼ਿਕਰ ਕੀਤਾ, ਚਲੋ ਮੀਡੀਆ ਦਾ ਕੰਮ, ਅਸੀਂ ਤੁਹਾਡਾ ਜਿਹੜਾ ਮੈਸੇਜ ਹੈ ਉਹ ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ। ਕੀ ਤੁਹਾਡੀਆਂ ਕੁਝ ਟੀਮਾਂ ਜਿਹੜੇ ਪਿਛਲੇ ਸਮੇਂ 'ਚ ਹੌਟਸਪੌਟ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਉਹਨਾਂ ਥਾਵਾਂ ਦੇ ਉੱਤੇ ਜਾ ਕੇ ਇੱਕ ਵਾਰੀ ਫੇਰ ਚੈੱਕਅਪ ਕਰਕੇ ਉਹਨਾਂ ਨੂੰ ਕੁਝ ਇਦਾਂ ਦੇ ਕੁਝ ਕੈਂਪ, ਸਪੈਸ਼ਲਾਈਜ਼ਡ ਕੈਂਪ ਲਗਾਏ ਜਾਣ?
ਬਿਲਕੁਲ ਜੀ, ਉਹ ਆਲਰੇਡੀ ਅਸੀਂ ਕਰ ਰਹੇ ਹਾਂ। ਸਾਡੇ ਕੁਛ ਇੱਕ ਜਿਹੜੇ ਜਿਵੇਂ ਛੇਹਰਟਾ ਹੈਗਾ ਅੰਮ੍ਰਿਤਸਰ ਦੇ ਵਿੱਚ, ਉੱਥੇ ਬਹੁਤ ਹੁੰਦੇ, ਹਰ ਸਾਲ ਹੁੰਦੇ ਆ ਜੀ।
ਛੇਹਰਟਾ, ਹਾਂਜੀ।
ਤੁਹਾਡੇ ਛੇਹਰਟਾ ਇੱਕ, ਜਿਹੜਾ ਤੁਹਾਡੇ ਇੱਥੇ ਮੋਹਾਲੀ ਦੇ ਵਿੱਚ ਬਲੌਂਗੀ ਏਰੀਆ ਹੈਗਾ ਮਤਲਬ, ਤੇ ਹੋਰ ਇਸ ਤਰ੍ਹਾਂ ਮਤਲਬ ਇਹ ਸਾਡੇ ਪੱਕੇ ਸੀਗੇ ਸਪੌਟਸ, ਉਹਦੇ ਵਿੱਚੋਂ ਕਾਫੀ ਅਸੀਂ ਨੈਗੇਟਿਵ ਕਰਤੇ। ਜਿੱਥੇ ਹਰ ਸਾਲ ਹੁੰਦਾ ਸੀ, ਉੱਥੇ ਹੁਣ ਨਹੀਂ ਹੁੰਦਾ। ਤੇ ਅਸੀਂ ਇੱਕ ਇਹ ਵੀ ਕੀਤਾ ਕਿ ਜੇ ਕੋਈ ਵਾਟਰ ਬੋਰਨ ਹੈ, ਕੋਈ ਡਾਇਰੀਆ ਦੀ ਆਊਟਬ੍ਰੇਕ ਹੋਈ ਹੈ ਨਾ ਜੀ, ਅਸੀਂ ਕਿਹਾ ਵੀ ਸੋਰਸ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ, ਸੋਰਸ ਦਾ ਪਾਣੀ ਤਾਂ ਠੀਕ ਹੈ, ਜਿੱਥੇ ਲੋਕ ਪੀਂਦੇ ਆ ਉਹਦੀ ਕੀ ਰਿਪੋਰਟ ਆ। ਫਿਰ ਲੱਭਣਾ, ਫਾਲਟ ਲੱਭਣਾ। ਕਈ ਜਗ੍ਹਾ 'ਤੇ ਜਿਹੜੀਆਂ ਪਾਈਪਸ ਸੀ ਉਹ ਇਕੱਠੀਆਂ ਸੀਗੀਆਂ, ਕਈ ਜਗ੍ਹਾ 'ਤੇ ਜਿਹੜਾ ਤੁਹਾਡਾ ਮੈਨ ਹੋਲ ਸੀਗਾ ਉਹਦੇ ਵਿੱਚੋਂ ਲੰਘ ਰਹੀ ਸੀ ਪੀਣ ਵਾਲੇ ਪਾਣੀ ਦੀ ਪਾਈਪ, ਉਹ ਰਸਟਡ ਸੀ। ਉਹਨਾਂ ਦੀਆਂ ਲਾਈਨਾਂ ਪੁੱਟ ਕੇ ਠੀਕ ਕਰਾਈਆਂ ਸੀ। ਮਤਲਬ ਅਸੀਂ ਫਾਲਟ ਵੀ ਲੱਭਦੇ ਹਾਂ, ਉਹਨੂੰ ਠੀਕ ਵੀ ਕਰਦੇ ਹਾਂ। ਸੋ ਜਿਹੜਾ coordinated effort, I think you will appreciate that ਕਿ ਸਾਰੇ ਮਹਿਕਮੇ ਇਕੱਠੇ ਹੋ ਕੇ ਇਹਦੇ 'ਤੇ ਕੰਮ ਕਰ ਰਹੇ।
ਹਸਪੀਟਲ ਦੇ ਵਿੱਚ ਕੁਝ ਇਸ ਤਰੀਕੇ ਦੇ ਪ੍ਰਬੰਧ ਹੈਗੇ ਜੀ? ਜਿਵੇਂ ਪਿਛਲੀ ਵਾਰ ਮੋਹਾਲੀ ਦਾ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਇੱਕੋ ਵਾਰਡ 'ਚ ਸਾਰੇ ਪੇਸ਼ੈਂਟ ਸੀਗੇ, ਡੇਂਗੀ ਦੇ, ਮਲੇਰੀਆ ਦੇ, ਬੁਖਾਰ ਵਾਲੇ। ਕੋਈ ਇਸ ਤਰੀਕੇ ਦਾ ਵੱਖਰੀ ਵਾਰਡ ਬਣਾਉਣ ਦਾ ਕੋਈ ਹੈਗਾ ਪਲਾਨ?
ਦੇਖੋ, ਜਿਹੜਾ
ਪਿਛਲੀ ਵਾਰ ਵੀ ਇਹੀ ਕਿਹਾ ਗਿਆ ਸੀ ਬਣਾਤੀਆਂ, ਪਰ ਸੇਮ ਪ੍ਰੋਸੀਜਰ ਚੱਲ ਰਿਹਾ ਸੀ।
ਨਹੀਂ, ਨਹੀਂ, ਸਾਡੇ ਕੋਲੇ ਸਾਰੀਆਂ ਫੈਸਿਲਿਟੀਜ਼ ਹੈਗੀਆਂ ਜੀ, ਜਿਹੜੇ ਪਲੇਟਲੈਟਸ ਦੀਆਂ ਵੀ, ਬਲੱਡ ਦੀਆਂ ਵੀ, ਔਰ ਸਾਰਾ ਸਫੀਸ਼ੀਐਂਟ ਹੈਗਾ। ਸਾਡਾ ਮਕਸਦ ਹੈ ਵੀ ਅਸੀਂ ਜਿਹੜਾ ਡਿਜ਼ੀਜ਼ ਲੋਡ ਇੰਨਾ ਘਟਾ ਦਈਏ। ਪਿਛਲੀ ਵਾਰ ਸਾਨੂੰ ਦਿੱਕਤ ਨਹੀਂ ਆਈ ਵੈਸੇ ਬਾਈ ਦੀ ਵੇ, ਕਿਉਂਕਿ ਕੇਸਿਸ ਹੀ ਬਹੁਤ ਘੱਟ ਗਏ ਸੀ ਸਾਡੇ ਕੋਲ। ਜੇ ਕੇਸਿਸ ਪਹਿਲਾਂ ਪ੍ਰਾਇਮਰੀ ਲੈਵਲ 'ਤੇ ਹੋ ਜਾਏਗਾ। ਸੋ ਇਹਦਾ ਮਕਸਦ ਇਹ ਹੈ ਵੀ ਸਾਰੇ ਮਹਿਕਮਿਆਂ ਨੇ ਮਿਲ ਕੇ ਜੁਆਇੰਟ ਐਫਰਟ ਕਰਕੇ, ਔਰ ਇਹ ਪੋਸੀਬਲ ਹੈ ਜੀ। ਠੀਕ ਹੈ ਜੀ, thank you very much.
ਮੰਤਰੀ ਜੀ, ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਵੀ ਜਾਂਦੇ ਨੇ ਮਰੀਜ਼, ਉਹ ਬਹੁਤ ਜ਼ਿਆਦਾ ਲੁੱਟ ਦਾ ਸ਼ਿਕਾਰ ਕਰਦੇ ਨੇ ਮਰੀਜ਼ਾਂ ਦਾ, ਉਸ ਤੇ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਸੈਕਿੰਡ, ਜਿਹੜਾ ਪਲੇਟਲੈਟਸ ਦੀ ਕਿੱਟ ਹੈ, ਉਹ ਸਰਕਾਰੀ ਹਸਪਤਾਲਾਂ 'ਚ ਵੀ ਬਹੁਤ ਮਹਿੰਗੀ ਮਿਲਦੀ ਹੈ, ਉਸ ਤੇ ਕੀ ਕਰ ਰਹੇ ਹੋ?
ਦੇਖੋ, ਇਹਦੇ 'ਚ ਪਹਿਲੀ ਗੱਲ ਤਾਂ ਇਹ ਹੈ ਵੀ ਸਾਡੇ ਕੋਲੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਨਫ ਇਨਫਰਾਸਟ੍ਰਕਚਰ ਹੈ ਔਰ ਸਾਰੀਆਂ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈ। ਜੇ ਕੋਈ ਪ੍ਰਾਈਵੇਟ 'ਚ ਜਾਂਦਾ ਤੇ ਆਪਣੀ ਬਾਈ ਚੁਆਇਸ ਜਾਂਦਾ। ਇਹਦੇ 'ਚ ਆਪਾਂ ਇਹ ਵੀ ਆਪਾਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ we are being uncharitable. ਜਿਹੜੇ ਪ੍ਰਾਈਵੇਟ ਵਾਲੇ ਆ, ਉਹਨਾਂ ਦੇ ਆਪਣੇ ਓਵਰਹੈਡ ਹੁੰਦੇ ਆ, ਉਹਨਾਂ ਦੇ ਆਪਣੇ ਇੱਕ ਚਾਰਜਿਸ ਹੁੰਦੇ ਆ। ਅਸੀਂ ਜਦੋਂ ਸਾਨੂੰ ਕਿਤੇ ਕੋਈ ਕੰਪਲੇਂਟ ਆਉਂਦੀ ਆ, ਉਹਨੂੰ ਅਸੀਂ ਐਡਰੈਸ ਕਰਦੇ ਹਾਂ, ਉਹਨੂੰ ਰੈਗੂਲੇਟ ਕਰਦੇ ਹਾਂ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਆਪਾਂ ਉਹਨਾਂ ਨੂੰ ਵੀ ਬਹੁਤਾ ਕੋਈ ਨੈਗੇਟਿਵ ਉਹ ਨਾ ਕਰੀਏ। ਪ੍ਰਾਈਵੇਟ ਵਾਲੇ ਕੋਈ ਬਹੁਤ ਅੱਛਾ ਕੰਮ ਵੀ ਕਰ ਰਹੇ ਆ, ਮੈਜੋਰਿਟੀ ਅੱਛਾ ਕਰਦੇ ਆ, ਕੋਈ ਇੱਕ ਦੋ ਕਿਤੇ ਹੋ ਸਕਦੇ ਆ ਜਿਹੜੇ ਬੈਡ ਐਪਲ ਹੋਣ, ਉਹਨਾਂ ਨੂੰ ਅਸੀਂ ਜਦੋਂ ਟਾਈਮ ਟੂ ਟਾਈਮ ਸਾਡੇ ਕੋਲ ਕਿਸੇ ਦੀ ਕੰਪਲੇਂਟ ਆਉਂਦੀ ਆ, ਉਹਨਾਂ ਨਾਲ ਕਰਦੇ ਆ। ਵੈਸੇ ਸਾਡੇ ਕੋਲੇ ਗੌਰਮੈਂਟ ਦੀ ਇੰਨੀ ਫੈਸਿਲਿਟੀ ਹੈ ਕਿ ਕਿਸੇ ਨੂੰ ਪ੍ਰਾਈਵੇਟ 'ਚ ਜਾਣ ਦੀ ਲੋੜ ਨਹੀਂ ਹੈ, ਮਜਬੂਰੀ 'ਚ ਜਾਣ ਦੀ ਲੋੜ ਨਹੀਂ, ਅਗਲਾ ਮਰਜ਼ੀ ਨਾਲ ਜਾਂਦਾ ਤੇ ਕੋਈ ਹਰਜ ਨਹੀਂ ਹੈ।
ਡਾਕਟਰ ਸਾਹਿਬ, ਕਿਉਂਕਿ ਜਦੋਂ ਕਰੋਨਾ ਦਾ ਸਮਾਂ ਆਇਆ ਸੀਗਾ, ਉਸ ਸਮੇਂ ਵੀ ਜਦੋਂ ਇੱਕਦਮ ਬੈੱਡਸ ਦੀ ਜ਼ਿਆਦਾ ਲੋੜ ਪੈ ਗਈ ਸੀ, ਖੁਦਾ ਨਾ ਖਾਸਤਾ ਇੱਦਾਂ ਦਾ ਸਮਾਂ ਨਾ ਆਵੇ ਦੁਬਾਰਾ ਤੋਂ, ਪਰ ਫਿਰ ਵੀ ਅਗਰ ਡੇਂਗੂ ਨੂੰ ਲੈ ਕੇ ਇੱਦਾਂ ਦਾ ਸਮਾਂ ਆ ਜਾਂਦਾ ਤੇ ਉਸ ਸਮੇਂ ਪ੍ਰਾਈਵੇਟਸ ਲਈ ਵੀ ਕੈਪਿੰਗਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਸੀਗੀਆਂ ਸਰਕਾਰ ਵੱਲੋਂ। ਕੀ ਡੇਂਗੂ ਨੂੰ ਲੈ ਕੇ ਕੁਝ ਇੱਦਾਂ ਦੀ ਕੈਪਿੰਗ ਜਿਹੜੀ ਹੈ ਪ੍ਰਾਈਵੇਟ ਹਸਪੀਟਲਸ ਉੱਤੇ ਕੀਤੀ ਜਾਏਗੀ ਕਿ ਹਾਂਜੀ, ਇਸ ਤੋਂ ਜ਼ਿਆਦਾ ਪੈਸੇ ਜਿਹੜੇ ਨੇ ਉਹ ਪ੍ਰਾਈਵੇਟ ਹਸਪੀਟਲਸ ਨਹੀਂ ਲੈ ਸਕਦੇ?
ਉਹਦੇ 'ਚ ਨਾ ਇੱਕ ਤੁਹਾਡਾ ਜਦੋਂ ਕੋਈ ਕਿਸੇ ਬਿਮਾਰੀ ਨੂੰ ਆਪਾਂ ਐਪੀਡੈਮਿਕ ਡਿਕਲੇਅਰ ਕਰਦੇ ਹਾਂ, ਇੱਕ ਐਪੀਡੈਮਿਕ ਡਿਜ਼ੀਜ਼ ਕੰਟਰੋਲ ਐਕਟ ਹੁੰਦਾ, ਉਹ ਲਾਗੂ ਹੁੰਦਾ ਜਦੋਂ, ਮਤਲਬ ਫਿਰ ਉਸ ਵੇਲੇ ਆਪਾਂ ਉਹਦੇ 'ਚ ਕਰਦੇ ਹਾਂ ਸਾਰਾ ਕੁਛ। ਜਿਹੜਾ ਨਾਰਮਲ ਡਿਜ਼ੀਜ਼ ਦੇ ਵਿੱਚ ਆਪਾਂ ਉਹ ਨਹੀਂ ਕਰਦੇ ਆ, ਉਹਦੀ ਲੋੜ ਵੀ ਨਹੀਂ ਹੁੰਦੀ। ਅਸੀਂ ਤਾਂ ਉਸ ਤੋਂ ਕਈ ਸਟੈਪ ਅੱਗੇ ਜਾ ਰਹੇ ਹਾਂ। ਮੈਂ ਤੁਹਾਨੂੰ ਕਹਿ ਰਿਹਾ, ਪਿਛਲੀ ਵਾਰੀ 50% ਰਿਡਕਸ਼ਨ ਸੀ, ਅਸੀਂ we are aiming for 80% reduction. ਔਰ ਤੁਸੀਂ ਮਤਲਬ ਔਨ the lighter side, ਉਹ ਪ੍ਰਾਈਵੇਟ ਵਾਲੇ ਕਹਿੰਦੇ ਸਾਨੂੰ ਤਾਂ ਤੁਸੀਂ ਵਿਹਲੇ ਕਰਕੇ ਬਿਠਾ ਦਿੱਤਾ ਜੀ। ਧੰਨਵਾਦ।
ਹਾਂਜੀ, ਹਮ ਕਹਿ ਰਹੇ।